ਸਤਿ ਸ਼੍ਰੀ ਅਕਾਲ ਕਿਸਾਨ ਵੀਰਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਜਰੂਰ ਪ੍ਰੈਸ ਕਰ ਦਿਓ। ਇਸੇ ਤਰ੍ਹਾਂ ਆਉਣ ਵਾਲੀਆਂ ਨੈਕਸਟ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਅੱਜ ਵੀਰ ਜੀ ਆਪਾਂ ਆਏ ਆ ਜੀ ਤਹਿਸੀਲ ਜੀਰਾ ਦੇ ਪਿੰਡ ਨੂਰਪੁਰ ਦੇ ਵਿੱਚ। ਬਹੁਤ ਵਧੀਆ ਖੂਬਸੂਰਤ Nili ravi ਦੀ ਇਹ ਝੋਟੀ ਆ ਜੀ, ਪਹਿਲਾ ਸੂਆ ਸੂਣ ਜਾ ਰਹੀ ਹੈ ਜੀ। ਸੋ ਵਧੇਰੇ ਜਾਣਕਾਰੀ ਲਈ ਆਪਾਂ ਬਾਈ ਹੋਰਾਂ ਦੇ ਨਾਲ ਗੱਲ ਕਰਦੇ ਹਾਂ। ਸੋ ਆਜੋ ਕੋਲੇ ਖੜ ਜਾਓ ਤੁਸੀਂ ਇੱਥੇ।
ਲੈਂਦੀ ਪੰਜ ਸੱਤ।
ਤੇ ਵੀਰ ਜੀ ਕਿੰਨਵਾਂ ਸੂਆ ਹੈ?
ਪਹਿਲਾ ਸੂਆ ਜੀ।
ਪਹਿਲਾ ਸੂਆ ਤੇ ਪਿੰਡ?
ਪਿੰਡ ਨੂਰਪੁਰ, ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਤਹਿਸੀਲ? ਜ਼ਿਲ੍ਹਾ ਫਿਰੋਜ਼ਪੁਰ ਆ ਗਿਆ ਜੀ। ਠੀਕ ਆ ਵੀਰ ਜੀ, ਤੇ ਕਿੰਨੇ ਦਿਨ ਲੈ ਜੂਗੀ ਹੋਰੇ?
ਇਹ ਲੈ ਜੂ ਜੀ, ਸੱਤ ਕੁ ਦਿਨ ਲੈ ਜੂ।
ਸੱਤ ਕੁ ਦਿਨ ਲੈ ਜੂਗੀ।
ਹਾਂਜੀ।
ਠੀਕ ਹੈ ਜੀ। ਬਾਕੀ ਚਵਾਈ ਚੁਈ ਵਿੱਚ ਮਤਲਬ ਇਹ ਵੀ ਸਾਹਣ ਦੀ ਧੀ ਧੂ ਦਾ ਪਤਾ ਵੀ ਕਿਹੜੇ ਸਾਹਣ ਦੀ ਹੋਵੇਗੀ?
ਨਹੀਂ ਯਾਰ ਵੀਰੇ, ਆਪਾਂ ਗਾਂਹ ਹੀ ਲੈ ਕੇ ਆਂਦੀ ਆ।
ਹਨਾ, ਇੰਨੀ ਕੋਈ ਨੌਲੇਜ ਨਹੀਂ ਹੈਗੀ।
ਹਾਂ, ਗਾਂਹ ਲੈ ਕੇ ਆਂਦੀ ਆ।
ਠੀਕ ਹੈ, ਠੀਕ ਹੈ, ਠੀਕ। ਤੇ ਬਾਕੀ ਵੀਰ ਜੀ ਰੇਟ ਫੋਨ ਤੇ ਕਰੋਗੇ ਜਾਂ ਇਹਦਾ ਮੁੱਲ ਕਰ ਦੋਗੇ ਸਾਰਿਆਂ ਦੇ ਸਾਹਮਣੇ ਤੁਸੀਂ?
ਨਹੀਂ, ਫੋਨ ਤੇ ਕਰ ਲਾਂਗੇ ਜੀ।
ਚਲੋ ਕੰਟੈਕਟ ਨੰਬਰ ਆਪਦਾ ਬੋਲ ਕੇ ਦੱਸ ਦਿਓ ਤੁਸੀਂ
ਨੜਿਨਵੇਂ ਇਕਵੰਜਾ ਇਕਵੰਜਾ ਤਿੰਨ ਪਚਾਸੀ, ਨੜਿਨਵੇਂ ਇਕਵੰਜਾ ਇਕਵੰਜਾ ਤਿੰਨ ਪਚਾਸੀ।
ਇੱਕ ਵਾਰੀ ਹੋਰ ਦੱਸ ਦਿਓ। ਠੀਕ ਹੈ। ਸੋ ਮਿਹਰਬਾਨੀ ਸਾਰੇ ਵੀਰਾਂ ਦੀ। ਚਾਹਵਾਨ ਵੀਰ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਵਧੇਰੇ ਜਾਣਕਾਰੀ ਜਾਂ ਝੋਟੀ ਖਰੀਦ ਸਕਦੇ ਹਨ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।